Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਦੇ ਵਿੱਚ ਲਗਾਤਾਰ ਭਿਆਨਕ ਹਾਲਾਤ ਜਿਹੜੇ ਉਹ ਬਣੇ ਹੋਏ ਨੇ, ਕਿਉਂਕਿ ਲਗਾਤਾਰ ਕੀ ਰੈਸਕਿਊ ਆਪਰੇਸ਼ਨ ਜਿਹੜਾ ਚੱਲ ਰਿਹਾ ਹੈ ਔਰ ਅਜੇ ਵੀ ਜੋ ਲਾਪਤਾ ਲੋਕ ਨੇ ਉਹਨਾਂ ਦੀ ਭਾਲ ਜਾਰੀ ਹੈ। ਦੱਸਿਆ ਜਾ ਰਿਹਾ ਹੈ ਕਿ ਸੌ ਤੋਂ ਵੱਧ ਲੋਕ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਕੱਲ ਇੱਕ ਸੌ ਵੀਹ ਤੋਂ ਵੱਧ ਲੋਕ ਸੀਗੇ, ਹੁਣ ਦੱਸਿਆ ਜਾ ਰਿਹਾ ਹੈ ਕਿ ਸੌ ਤੋਂ ਵੱਧ ਲੋਕ ਅਜੇ ਵੀ ਲਾਪਤਾ ਨੇ। ਕਈ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਹੈ। ਇਹ ਅਸੀਂ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ। ਗੱਡੀਆਂ ਜਿਹੜੀਆਂ ਨੇ ਉਹ ਵੀ ਮਲਬੇ ਦੇ ਹੇਠਾਂ ਆ ਚੁੱਕੀਆਂ ਨੇ। ਲੋਕਾਂ ਦਾ ਸਮਾਨ, ਕਿੱਟਾਂ ਹੋ ਗਈਆਂ, ਹੋਰ ਜਿਹੜਾ ਲੀੜਾ ਕੱਪੜਾ ਜਿਹੜਾ ਆ ਉਹ ਵੀ ਇੱਥੇ ਪਿਆ ਹੋਇਆ ਹੈ। ਤਾਂ ਉਹਨੂੰ ਦੇਖ ਕੇ ਹੋਰ ਵੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਭਿਆਨਕ ਮੰਜ਼ਰ ਦਾ ਪਤਾ ਲੱਗਦਾ ਹੈ ਕਿ ਜਦੋਂ ਯਕਦਮ ਪਾਣੀ ਆਇਆ ਹੋਵੇਗਾ ਤਾਂ ਕਿਸ ਤਰੀਕੇ ਦੇ ਹਾਲਾਤ ਇਸ ਜਗ੍ਹਾ ਤੇ ਬਣੇ ਸੀ। ਤੁਹਾਨੂੰ ਦੱਸ ਦਈਏ ਕਿ ਕਿਸ਼ਤਵਾੜ ਦੇ ਵਿੱਚ ਲਗਾਤਾਰ ਮੀਂਹ ਪੈਣ ਦੇ ਨਾਲ ਬੱਦਲ ਫਟੇ ਔਰ ਬੱਦਲ ਫਟਣ ਦੇ ਕਰਕੇ ਹੜ੍ਹ ਵਾਲੀ ਸਥਿਤੀ ਬਣ ਗਈ ਔਰ ਪਾਣੀ ਦਾ ਵਹਾਅ ਇੰਨਾ ਕੁ ਜ਼ਿਆਦਾ ਤੇਜ਼ ਸੀ ਕਿ ਜਦੋਂ ਪਾਣੀ ਢਲਾਨ ਵੱਲ ਨੂੰ ਡਿੱਗਣਾ ਸ਼ੁਰੂ ਹੋ ਗਿਆ ਤਾਂ ਉਹ ਸਾਰਾ ਕੁਝ ਹੀ ਆਪਣੇ ਨਾਲ ਸਮੇਟ ਕੇ ਲੈ ਜਾਂਦਾ ਹੈ, ਹਰੇਕ ਚੀਜ਼ ਮਲਬਾ ਬਣਾ ਕੇ ਰੱਖ ਦਿੰਦਾ ਹੈ ਔਰ ਨਾਲ ਦੀ ਨਾਲ ਲੈਂਡ ਸਲਾਈਡਿੰਗ ਜਿਹੜੀ ਹੈ ਉਹ ਵੀ ਹੋਈ ਹੈ, ਜਿਸ ਤੋਂ ਬਾਅਦ ਹੁਣ ਤੁਹਾਨੂੰ ਦੱਸ ਦਈਏ ਕਿ ਮਰਨ ਵਾਲਿਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ।